ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਹੜਾ ਖੁੱਲਿਆ? ਕਾਰਪੋਰੇਟ ਪੱਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮਾਵਾਂ ਭੈਣਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਵਿਰੋਧੀ ਬਜਟ ਪੇਸ਼ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਪੱਖੀ ਬਜਟ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਵਿਰੋਧੀ ਬਜਟ ਪੇਸ਼ ਕਰਨ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਥੋੜਾ ਘੇਰਾ ਹੋਰ ਖੁੱਲ੍ਹਾ ਕਰ ਲਓ। ਲੋਕ ਵਿਰੋਧੀ ਬਜਟ ਪੇਸ਼ ਕਰਨ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਪੱਖੀ ਬਜਟ ਪੇਸ਼ ਕਰਨ ਵਾਲੀ ਨਿਰਮਲਾ ਸੀਤਾਰਮਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰ ਲਈਏ। ਦੋ ਦਿਨ ਸਿੱਖਾ ਲੈ ਲੈ ਬਾਈ।
ਲਾ ਦੋ ਨਾਰੇ, ਲਾ ਦੋ।
ਨਾਰੇ ਲਾ ਕਰਮੀਤ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ।
ਬੜਾ ਇਕੱਠ ਇਕੱਠ ਜਿਹਾ ਕਰਕੇ ਰੱਖੋ, ਹਵਾ ਜੀ ਨਾ।
ਹਵਾ ਹੋ ਰਹੀ ਹੈ।
ਬਹਿ ਜਾ, ਬਹਿ ਜਾ, ਬਹਿ ਜਾ, ਹਵਾ
ਹਵਾ ਹੀ ਲੱਗੂਗੀ, ਬਹਿ ਜਾ ਤੂੰ।
ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਬਜਟ ਪੇਸ਼ ਕਰਨ ਵਾਲੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਪੱਖੀ ਮੋਦੀ ਹਕੂਮਤ ਮੁਰਦਾਬਾਦ। ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਜਿਹੜੇ ਬਜਟ ਤੇ ਕਾਪੀਆਂ ਫੂਕੀਆਂ, ਕੀ ਕੀ ਕਾਰਨ ਹੈ?
ਦੇਖੋ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਅ, ਮੋਦੀ ਹਕੂਮਤ ਨੇ ਬਜਟ ਪੇਸ਼ ਕੀਤਾ, ਉਹਦੀਆਂ ਕਾਪੀਆਂ ਨੇ ਜਿਹੜੀਆਂ ਉਹ ਸਾੜੀਆਂ ਨੇ, ਕਿਉਂਕਿ ਇਹ ਬਜਟ ਆ ਜਿਹੜਾ ਇਹ ਲੋਕ ਵਿਰੋਧੀ ਆ, ਕਾਰਪੋਰੇਟ ਅ, ਦੇ ਪੱਖ ਦੇ ਵਿੱਚ ਜਿਹੜਾ ਬਜਟ ਪੇਸ਼ ਕੀਤਾ ਹੈਗਾ। ਇਸ ਕਰਕੇ ਅਸੀਂ ਇਹ ਕਹਿੰਦੇ ਹੈਗੇ ਆ ਵੀ ਇਹ ਬਜਟ ਆ ਜਿਹੜਾ ਇਹ ਕਾਰਪੋਰੇਟਾਂ ਨੂੰ ਵੱਡੇ ਮੁਨਾਫੇ ਦੇਣ ਵਾਸਤੇ ਬਜਟ ਪੇਸ਼ ਕੀਤਾ ਹੈਗਾ। ਇਸ ਕਰਕੇ ਅਸੀਂ ਇਹਦੀਆਂ ਜਿਹੜੀਆਂ ਅੱਜ ਕਾਪੀਆਂ ਨੇ ਪੂਰੇ ਭਾਰਤ ਦੇ ਵਿੱਚ ਬਲਾਕ ਪੱਧਰਾਂ ਦੇ ਉੱਤੇ ਇਹਦੀਆਂ ਅਸੀਂ ਬਜਟ ਦੀਆਂ ਕਾਪੀਆਂ ਜਿਹੜੀਆਂ ਉਹ ਸਾੜੀਆਂ ਹੈਗੀਆਂ।
ਕਿਸ ਤਰ੍ਹਾਂ ਦੀ ਉਮੀਦਾਂ ਸੀ ਤੁਹਾਨੂੰ ਬਜਟ ਦੇ ਅੰਦਰ, ਕੀ ਉਮੀਦ ਦੇ ਵਿੱਚ ਨਹੀਂ ਹੈ?
ਦੇਖੋ, ਕਿਸਾਨ ਲਗਾਤਾਰ ਇਸ ਗੱਲ ਤੇ ਲੜ ਰਹੇ ਨੇ ਕਿ ਸਰਕਾਰ ਐਮਐਸਪੀ ਦਾ ਪ੍ਰਬੰਧ ਕਰੇ। ਜਿਹੜੀਆਂ ਖਦ ਧੜਾ ਧੜ ਖੁਦਕੁਸ਼ੀਆਂ ਹੋ ਰਹੀਆਂ ਨੇ, ਜਾਣੀ ਇੱਕ ਸੌ ਚੁਰੰਜਾ ਖੁਦਕੁਸ਼ੀਆਂ ਰੋਜ਼ ਹੋ ਰਹੀਆਂ ਨੇ, ਇਸ ਕਰਕੇ ਕੋਈ ਕਰਜ਼ੇ ਦਾ ਪ੍ਰਬੰਧ ਕਰੂਗੀ, ਕਰਜ਼ਾ ਖਤਮ ਕਰੂਗੀ ਸਰਕਾਰ। ਕਰਜ਼ੇ ਦਾ ਕੋਈ ਨਾਂ ਨਹੀਂ ਲੈਤਾ ਗਿਆ ਬਜਟ ਦੇ ਵਿੱਚ। ਐਮਐਸਪੀ ਦੇਣ ਵਾਸਤੇ ਕੋਈ ਬਜਟ ਦੇ ਵਿੱਚ ਜਿਹੜਾ ਵਿਸ਼ੇਸ਼ ਪੈਕੇਜ ਆ ਜਿਹੜਾ ਉਹ ਹਕੂਮਤ ਰੱਖੂਗੀ, ਉਹਦੇ ਬਾਰੇ ਕੁਛ ਨਹੀਂ ਕੀਤਾ ਗਿਆ ਹੈਗਾ। ਜਾਣੀ ਜਿਹੜੇ ਮਜ਼ਦੂਰ ਨੇ ਉਹਨਾਂ ਵਾਸਤੇ ਮਨਰੇਗਾ ਦੇ ਲਈ ਕੋਸ ਨਹੀਂ ਰੱਖਿਆ ਗਿਆ ਬਜਟ ਦੇ ਵਿੱਚ। ਇਸ ਕਰਕੇ ਇਹ ਜਿਹੜਾ ਬਜਟ ਆ ਇਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਆ, ਇਹ ਲੋਕਾਂ ਦੇ ਵਿਰੋਧ ਦੇ ਵਿੱਚ ਆ। ਇਸ ਕਰਕੇ ਅਸੀਂ ਇਹਨੂੰ ਲੋਕ ਵਿਰੋਧੀ ਬਜਟ ਕਹਿ ਕੇ ਅੱਜ ਇਹਦੀਆਂ ਕਾਪੀਆਂ ਨੇ ਜਿਹੜੀਆਂ ਅ, ਬਲਾਕ ਸੰਗਰੂਰ ਦੇ ਵੱਲੋਂ ਜਾਣੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਨੇੜੇ ਜਿਹੜੀ ਹਾਈਵੇ ਲੰਘਦਾ ਬਾਈਪਾਸ ਤੇ, ਉੱਥੇ ਅਸੀਂ ਇਹਦੀਆਂ ਕਾਪੀਆਂ ਨੇ ਜਿਹੜੀਆਂ ਸਾਡੇ ਬਲਾਕ ਪ੍ਰਧਾਨ ਸੰਗਰੂਰ ਦੇ ਰਣਜੀਤ ਸਿੰਘ ਲੌਂਗੋਵਾਲ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਅੱਜ ਇਹ ਕਾਪੀਆਂ ਨੇ ਜਿਹੜੀਆਂ ਸਾੜੀਆਂ ਨੇ।
ਠੀਕ।
ਠੀਕ ਹੈ ਜੀ।
ਨਾਮ ਹੈ ਜੀ?
ਮੇਰਾ ਨਾਮ ਹੈ ਰਣਜੀਤ ਸਿੰਘ ਲੌਂਗੋਵਾਲ, ਬਲਾਕ ਪ੍ਰਧਾਨ ਸੰਗਰੂਰ, ਬੀਕੇਯੂ ਉਗਰਾਹਾਂ ਦਾ।
ਕੀ ਕਹਿਣਾ ਜੀ ਜਿਹੜੀ ਅੱਜ ਬਜਟ ਦੇ ਕਾਪੀਆਂ ਸਾੜੀਆਂ?
ਜਿਹੜੀਆਂ ਬਜਟ ਦੀਆਂ ਕਾਪੀਆਂ ਸਾੜੀਆਂ ਨੇ, ਇਹ ਐਮਐਸਪੀ ਨਹੀਂ ਸਰਕਾਰ ਦੇ ਰਹੀ, ਕਿਉਂਕਿ ਸਾਡੇ ਕਿਸਾਨਾਂ ਨੂੰ ਕੁਛ ਨਹੀਂ ਦੇ ਰਹੀ, ਕਿਉਂਕਿ ਜਿਹੜੇ ਇਹ ਬਜਟ ਦੀਆਂ ਕਾਪੀਆਂ ਭੇਜੀਆਂ ਨੇ, ਇਹ ਜਿਹੜੇ ਕਾਨੂੰਨ ਅਸੀਂ ਵਾਪਸ ਲੈ ਕੇ ਆਏ ਤੇ ਉਹੀ ਕਾਨੂੰਨਾਂ ਦੇ ਬਦਲ ਕੇ ਨਾਂ ਤੇ ਇਹਨਾਂ ਨੇ ਬਜਟ ਦੀਆਂ ਕਾਪੀਆਂ ਭੇਜੀਆਂ ਨੇ। ਇਹ ਸਾਡੇ ਵਾਸਤੇ ਬਹੁਤ ਹੀ ਖਤਰਨਾਕ ਨੇ, ਕਿਉਂਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਇਸ ਦੀਆਂ ਕਾਪੀਆਂ ਤਾਂ ਸਾੜੀਆਂ ਗਈਆਂ ਨੇ, ਅਸੀਂ ਇਹਦਾ ਪੂਰਾ ਡਟਵਾਂ ਵਿਰੋਧ ਕੀਤਾ।
ਠੀਕ।
ਠੀਕ।